PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਪੈਦਲ ਦਸਤਾਰ ਮਾਰਚ ਕੱਢਿਆ ਗਿਆ। ਇਹ ਦਸਤਾਰ ਮਾਰਚ ਗੁਰਦੁਆਰਾ ਨਾਨਕਪੁਰੀ ਧਾਰੀਵਾਲ ਤੋਂ ਸ਼ੁਰੂ ਹੋ ਕੇ ਸ਼ਹਿਰ ਧਾਰੀਵਾਲ ਵਿੱਚੋਂ ਲੰਘਦਾ ਹੋਇਆ ਸਿੰਘ ਸਭਾ ਗੁਰਦੁਆਰਾ ਰਣੀਆਂ ਵਿਖੇ ਸਮਾਪਤ ਹੋਇਆ। ਪੈਦਲ ਦਸਤਾਰ ਮਾਰਚ ਦੌਰਾਨ ਕੇਸਰੀ ਅਤੇ ਨੀਲੀਆਂ ਦਸਤਾਰਾਂ ਸਜਾ ਕੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨੁਮਾਇੰਦਿਆਂ ਨੇ ਦਸਤਾਰ ਮਾਰਚ ਦੌਰਾਨ ਸ਼ਿਰਕਤ ਕਰਕੇ ਨੌਜਵਾਨ ਪੀੜ੍ਹੀ ਨੂੰ ਸਾਬਤ ਸੂਰਤ ਸਿੱਖ ਬਣੇ ਰਹਿਣ ਲਈ ਪ੍ਰੇਰਿਤ ਕੀਤਾ ਅਤੇ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਸੇਵਾਦਾਰਾਂ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੇ ਉਦਮਾਂ ਸਦਕਾ ਸਮਾਜ ਵਿੱਚੋਂ ਬੁਰਾਈਆਂ ਦਾ ਖਾਤਮਾ ਹੋਵੇਗਾ ਅਤੇ ਨੌਜਵਾਨ ਬਾਣੇ ਅਤੇ ਬਾਣੀ ਨਾਲ ਜੁੜ ਕੇ ਮਾਨਵਤਾ ਦੇ ਭਲੇ ਲਈ ਆਕਰਸ਼ਿਤ ਹੋਣਗੇ। ਪੈਦਲ ਦਸਤਾਰ ਮਾਰਚ ਦੌਰਾਨ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ, ਜਦ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਥਾਂ-ਥਾਂ ਤੇ ਫਰੂਟ ਅਤੇ ਜਲ ਦੀ ਸੇਵਾ ਕੀਤੀ ਗਈ। ਇਸ ਮੌਕੇ ਤੇ ਮੈਨੇਜਰ ਰਣਜੀਤ ਸਿੰਘ ਕਲਿਆਣਪੁਰ, ਪੰਕਜ ਲੇਲ, ਨਵਨੀਤ ਭੁੰਬਲੀ, ਸਤਿੰਦਰ ਸਿੰਘ ਰਿਆੜ, ਸ਼ਮਸ਼ੇਰ ਸਿੰਘ ਅਰੋੜਾ, ਕੈਪਟਨ ਵਰਿਆਮ ਸਿੰਘ, ਮਲਕੀਤ ਸਿੰਘ ਰਣੀਆਂ, ਡਾਕਟਰ ਗੁਰਜਿੰਦਰ ਸਿੰਘ ਸੰਧੂ, ਅਮਰਜੀਤ ਸਿੰਘ ਹੈਪੀ, ਗੁਰਜੀਤ ਸਿੰਘ ਲੇਲ, ਕੈਪਟਨ ਵਰਿਆਮ ਸਿੰਘ, ਪ੍ਰਿੰਸੀਪਲ ਹਰਦੀਪ ਸਿੰਘ, ਡਾਕਟਰ ਕਮਲਜੀਤ ਸਿੰਘ ਕੇਜੇ, ਗੁਰਨਾਮ ਸਿੰਘ ਜ਼ਫਰਵਾਲ, ਮੁਖਦੇਵ ਸਿੰਘ ਆਲੋਵਾਲ, ਗੋਰਾ ਸੋਹਲ, ਦਲਜੀਤ ਸਿੰਘ ਸੋਟੇਪੁਰ, ਗੁਰਮੇਜ ਸਿੰਘ, ਐਸਡੀਓ ਸੁਖਦੇਵ ਸਿੰਘ, ਇੰਜੀਨੀਅਰ ਜੇਪੀ ਸਿੰਘ, ਪ੍ਰੀਤਮ ਸਿੰਘ, ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ, ਜੈਲਦਾਰ ਬੱਲ, ਪ੍ਰਦੀਪ ਸਿੰਘ ਸੇਵਕ, ਐਡਵੋਕੇਟ ਇੰਦਰਜੀਤ ਬਾਜਵਾ, ਗਰਦੌਰ ਜਗਜੀਤ ਸਿੰਘ, ਅਮਨਦੀਪ ਸਿੰਘ, ਗਗਨ ਕਾਹਲੋਂ, ਰਾਮ ਸਿੰਘ ਬੱਲ, ਬੀਬੀ ਸੁਖਵਿੰਦਰ ਕੌਰ ਬਾਜਵਾ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਸਹਿਯੋਗ ਨਾਲ ਅਤੇ ਸਮੂਹ ਜਥੇਬੰਦੀਆਂ, ਫਾਊਂਡੇਸ਼ਨਾਂ ਦੇ ਸਹਿਯੋਗ ਨਾਲ ਦਸਤਾਰ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਇਸ ਦਸਤਾਰ ਮਾਰਚ ਦਾ ਮਹੱਤਵ ਕਿ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਖਾਲਸਾ ਸਾਜਿਆ ਸੀ, ਸਾਨੂੰ ਦਸਤਾਰ ਬਖਸ਼ੀ ਸੀ, ਉਹਨੂੰ ਵੱਧ ਤੋਂ ਵੱਧ ਅਸੀਂ ਪ੍ਰਫੁੱਲਤ ਕਰਨਾ ਦੇਸ਼ਾਂ ਤੋਂ ਵਿਦੇਸ਼ਾਂ ਤੱਕ। ਪਹਿਲਾਂ ਹੀ ਜਿਵੇਂ ਚੜ੍ਹਾਈ ਆ ਖਾਲਸੇ ਦੀ, ਇਸੇ ਤਰ੍ਹਾਂ ਹੀ ਅਸੀਂ ਅੱਗੇ ਲੈ ਕੇ ਜਾਣਾ ਹੈ। ਬੱਚਿਆਂ ਦਾ ਮਹੱਤਵ ਇਹ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੱਜ ਦੀ ਅਜੋਕੀ ਪੀੜ੍ਹੀ ਜਿਹੜੀ ਆ ਉਹ ਇਹਨਾਂ ਚੀਜ਼ਾਂ ਤੋਂ ਭਟਕਦੀ ਜਾ ਰਹੀ ਆ ਤੇ ਅਸੀਂ ਚਾਹੁੰਦੇ ਆ ਕਿ ਬੱਚੇ ਦਸਤਾਰ ਮਾਰਚ ਦੇ ਵਿੱਚ ਵੱਧ ਤੋਂ ਵੱਧ ਸ਼ਾਮਿਲ ਹੋਣ ਤਾਂ ਜੋ ਬੁਰੇ ਕੰਮਾਂ ਤੋਂ, ਨਸ਼ਿਆਂ ਤੋਂ ਬਚਿਆ ਜਾ ਸਕੇ ਤੇ ਗੁਰੂ ਸਾਹਿਬ ਦੇ ਸਿਧਾਂਤ ਉੱਪਰ ਚੱਲ ਕੇ ਖਾਲਸਾ ਪੰਥ ਨੂੰ ਹੋਰ ਉੱਚਾ ਲਿਜਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਹਾਰਾਜਾ ਰਣਜੀਤ ਸਿੰਘ ਖਾਲਸਾ।
ਬਾਅਦ ਕਿਸੇ ਨੇ ਸਿੱਖਾਂ ਨੂੰ ਆਪਣਾ ਜਾਣਿਆ ਹੀ ਨਹੀਂ, ਨਹੀਂ ਸਮਝਿਆ ਜੀ।
ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਦਸਤਾਰ ਮਾਰਚ ਆ ਧਾਰੀਵਾਲ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਵਿੱਚ ਕੱਢਿਆ ਜਾ ਰਿਹਾ ਵਾ।
ਆਪੋ ਆਪਣੀ ਵਾਹ, ਕੋਈ ਕੋਈ ਪਾਰਟੀ ਦਾ ਆਇਆ ਉਹ ਆਪਣੇ ਵੱਲ, ਕੋਈ ਕੋਈ ਆਇਆ ਆਪਣੇ ਵੱਲ।
ਇਹਦਾ ਮਕਸਦ ਸਿਰਫ ਇਹੀ ਆ ਵੀ ਅਸੀਂ ਜਿਹੜੀ ਸਿੱਖ ਨੌਜਵਾਨੀ ਆ ਉਹਦੇ ਵਿੱਚ ਆਪਾਂ ਉਤਸ਼ਾਹ ਪੈਦਾ ਕਰੀਏ ਦਸਤਾਰ ਪ੍ਰਤੀ, ਗੁਰਸਿੱਖੀ ਪ੍ਰਤੀ, ਆਪਣੇ ਇਤਿਹਾਸ ਪ੍ਰਤੀ।
ਅੱਜ ਸਾਨੂੰ ਕਈਆਂ ਗੱਲਾਂ ਤੋਂ ਪਿੱਛੇ ਕੀਤਾ ਜਾ ਰਿਹਾ, ਇਹਦੇ ਵਿੱਚ ਦੋਸ਼ ਸਾਡਾ ਵੀ ਹੈ।
ਇਸੇ ਕਰਕੇ ਸਾਡਾ ਇਹ ਮਕਸਦ ਆ ਵੀ ਅਸੀਂ ਧਾਰੀਵਾਲ ਦੇ ਵਿੱਚ ਇੱਕ ਵੱਡੀ ਗਿਣਤੀ ਵਿੱਚ ਅੱਜ ਸ਼ਹਿਰੀ ਦੁਕਾਨਦਾਰ, ਸਾਡੇ ਸਿੱਖ ਦੁਕਾਨਦਾਰ, ਗੁਰਦੁਆਰਾ ਸਾਹਿਬ ਕਮੇਟੀਆਂ, ਸਿੰਘ ਸਭਾਵਾਂ, ਸਕੂਲਾਂ ਸੁਸਾਇਟੀ, ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਹ ਉਪਰਾਲਾ ਕੀਤਾ ਵਾ।
ਮੈਂ ਜਿਹੜਾ ਬਚਨ ਕੀਤਾ ਸੀ, ਜਬ ਲਗ ਖਾਲਸਾ ਰਹੇ ਨਿਆਰਾ। ਸਾਡਾ ਦੋਸ਼ ਕੀ ਹੈ? ਸੰਤ ਬਾਬਾ ਅਟਲ ਸਿੰਘ ਜੀ ਬੜੀ ਉੱਚੀ ਹਸਤੀ ਹੋਏ ਨੇ ਮਖਤੂਆਣਾ ਕਿ
ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਡੇ ਵੀਰ ਜਿਹੜੇ ਆ ਇਦਾਂ ਦੇ ਉਪਰਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਖਾਲਸਾ ਬਾਣੀ ਦਾ ਤੇ ਬਾਣੇ ਦਾ ਧਾਰਨੀ ਹੋ ਜਾਏਗਾ,
ਅੱਜ ਦਾ ਜੋ ਮਹਾਨ ਦਸਤਾਰ ਮਾਰਚ ਹੈ, ਇਹ ਦਸਤਾਰ ਦੀ ਮਹਾਨਤਾ ਨੂੰ ਉਜਾਗਰ ਕਰਨ ਵਾਸਤੇ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ, ਫਾਊਂਡੇਸ਼ਨ ਵੱਲੋਂ ਸਜਾਇਆ ਜਾ ਰਿਹਾ ਹੈ।
ਫੇਰ ਕਿਰਪਾ ਹੋਏਗੀ, ਫੇਰ ਖਾਲਸੇ ਦਾ ਰਾਜ ਆ। ਤੇ ਮਾਫ ਕਰਿਓ, ਮੇਰੇ ਵਰਗੇ ਕੋਲ ਅੱਜ ਬਾਣਾ ਤਾਂ ਹੈ, ਪਰ ਬਾਣੀ ਜਿਹੜੀ ਹੈ ਉਹ ਬਿਲਕੁਲ ਗੁੰਮ ਹੁੰਦੀ ਜਾ ਰਹੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦੀ ਹੋਈ ਸੀ, ਉਸ ਵੇਲੇ ਭਾਈ ਜੈਤਾ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਦੋਂ ਅਨੰਦਪੁਰ ਆਏ ਸੀ, ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੈਤਾ ਨੂੰ ਪੁੱਛਿਆ ਸੀ ਕਿ ਉਸ ਵੇਲੇ ਮਹਾਰਾਜ ਦਾ ਸਰੀਰ ਜਾਂ ਧੜ ਚੁੱਕਣ ਵਾਸਤੇ, ਸੀਸ ਚੁੱਕਣ ਵਾਸਤੇ ਕੋਈ ਸਿੱਖ ਨਹੀਂ ਸੀ ਹੈਗਾ।
ਗੁਰਦੁਆਰਿਆਂ ਦੇ ਵਿੱਚ ਕਈ ਵਾਰੀ ਗ੍ਰੰਥੀ ਇਕੱਲਾ ਹੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਿਰ ਤੇ ਚੁੱਕਦਾ ਤੇ ਇਕੱਲਾ ਹੀ ਚੌਰ ਕਰਦਾ, ਪ੍ਰਕਾਸ਼ ਕਰਦਾ ਤੇ ਉਹ ਸੌਖਾ ਕਰਦਾ।
ਤਾਂ ਉਸ ਸਮੇਂ ਬਾਬਾ ਜੀਵਨ ਸਿੰਘ ਨੇ ਜਵਾਬ ਦਿੱਤਾ ਸੀ ਕਿ ਹੈ ਤਾਂ ਬਹੁਤ ਸਨ, ਪਰ ਪਛਾਣੇ ਨਹੀਂ ਸੀ ਜਾਂਦੇ।
ਅਸੀਂ ਕੀ ਕਰਦੇ ਆ, ਫਲਾਣੇ ਥਾਂ ਉੱਥੇ ਇੱਛਾ ਬੜੀ ਪੂਰੀ ਹੁੰਦੀ ਹੈ ਗੁਰਦੁਆਰਾ, ਉੱਥੇ ਚਲੋ ਜੀ, ਉੱਥੇ ਤੇ ਮੋਢੇ ਦਿੰਦੇ ਆ ਪਾਲਕੀਆਂ ਨੂੰ, ਕਈ ਕੁਝ ਕਰਦੇ ਆ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੇ ਪਿੰਡ 'ਚ ਬੈਠਾ ਉਹ ਕੋਈ ਅਲੱਗ ਨਹੀਂ ਹੈ।
ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਮੈਂ ਐਸਾ ਖਾਲਸਾ ਸਜਾਵਾਂਗਾ ਜੋ ਦੂਰੋਂ ਹੀ ਲੱਖਾਂ ਵਿੱਚੋਂ ਇੱਕ ਪਛਾਣਿਆ ਜਾਵੇਗਾ। ਔਰ ਸਤਿਗੁਰਾਂ ਨੇ ਫਿਰ 1699 ਦੀ ਵਿਸਾਖੀ ਤੇ ਦਸਤਾਰ ਸਜਾ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਕਰਕੇ ਵਿਲੱਖਣ ਪਹਿਚਾਣ ਦਿੱਤੀ।
ਗੁਰਬਾਣੀ ਉਹ ਵੀ ਉਹੀ ਹੈ। ਮਹਾਰਾਜ ਜੀ ਕਹਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਇਸ ਦੇ ਨਾਲ ਖਾਲਸਾ ਜੋ ਹੈ ਲੱਖਾਂ ਵਿੱਚੋਂ ਇੱਕ ਪਛਾਣਿਆ ਜਾਂਦਾ ਹੈ। ਇਹ ਨਿਰੇ ਸਿੱਖਾਂ ਦੀ ਹੀ ਸ਼ਾਨ ਦਾ ਪ੍ਰਤੀਕ ਨਹੀਂ ਹੈ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਤੂੰ ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਨਾਨਕ ਨੇ ਮੁਖ ਸਰਨਾਮ।
ਭਾਰਤੀ ਸੱਭਿਆਚਾਰ ਪੁਰਾਣੇ ਸਮੇਂ 'ਚ ਹਰ ਧਰਮ ਦੇ ਹਿੰਦੂ, ਮੁਸਲਮਾਨ, ਈਸਾਈ ਆਪਣੇ ਸਿਰਾਂ ਤੇ ਦਸਤਾਰ ਸਜਾਉਂਦੇ ਸਨ ਔਰ ਜੋ ਕਿ ਇੱਕ ਬਹੁਤ ਹੀ ਸ਼ਾਨ, ਮਹਾਰਾਜਾ ਦੀ ਸ਼ਾਨ ਦੀ ਪ੍ਰਤੀਕ ਹੈ।
ਮਹਾਰਾਜ ਕਹਿੰਦੇ ਘਰ ਰਹਿ ਆਪਣੇ ਤੂੰ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ।
ਇਸ ਨੂੰ ਉਜਾਗਰ ਕਰਨ ਵਾਸਤੇ, ਨੌਜਵਾਨਾਂ ਨੂੰ ਸਿੱਖੀ ਦੇ ਵੱਲ ਪ੍ਰੇਰਿਤ ਕਰਨ ਵਾਸਤੇ ਅੱਜ ਦਾ ਜੇ ਮਹਾਨ ਖਾਲਸਾ ਮਾਰਚ, ਦਸਤਾਰ ਮਾਰਚ ਸਜਾਇਆ ਜਾ ਰਿਹਾ ਹੈ।
ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਘਰ ਰਹਿ ਆਪਣੇ, ਸਵੇਰੇ ਅੰਮ੍ਰਿਤ ਵੇਲੇ ਜਾਗ, ਇਸ਼ਨਾਨ ਤੂੰ ਆਪਣੇ ਘਰ ਕਰਦਾ ਹੋਏਗਾ, ਭਾਖਮ ਤੈਨੂੰ ਕਹਿੰਦੇ ਅੰਮ੍ਰਿਤਸਰ ਸਾਹਿਬ ਦਾ ਹੋ ਜਾਏਗਾ।
ਸਭ ਨੂੰ ਬੇਨਤੀ ਹੈ, ਜਿੰਨੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਹੈ ਕਿ ਹੋਰਨਾਂ ਨੂੰ ਵੀ ਪ੍ਰਚਾਰ ਕਰਕੇ ਦਸਤਾਰਾਂ ਸਿਰਾਂ ਤੇ ਬਣਾਓ, ਸਾਬਤ ਸੂਰਤ ਬਣੋ, ਅੰਮ੍ਰਿਤ ਦੀ ਦਾਤ ਲੈ ਕਰਕੇ ਗੁਰੂ ਵਾਲੇ ਬਣੋ ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਘਰ ਬੈਠੇ ਅਸੀਂ ਕੀ ਕਰਦੇ ਆ, ਬਾਕੀ ਦਿਨ ਤੇ 2-2 ਵਜੇ ਤੇ ਜਦੋਂ ਬਾਕੀ ਦਿਨ ਆ ਗਏ ਫਿਰ 10 ਵਜੇ 9 ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਆ। ਭਾਵੇਂ ਤੁਸੀਂ ਆਪਣੀ ਸਟੇਟ ਤੋਂ ਬਾਹਰ ਚਲੇ ਜਾਓ, ਬੰਬੇ, ਕਲਕੱਤੇ, ਉੜੀਸਾ, ਹਰ ਇੱਕ ਜਗ੍ਹਾ ਜਿੱਧਰ ਜਾਂਦੇ ਹੋ, ਜਿੱਥੇ ਜਿੱਥੇ ਕੋਈ ਜੁੜਿਆ ਆਪਣੇ ਗੁਰੂ ਨੂੰ ਯਾਦ
ਅੱਜ ਸਮੂਹ ਸੰਗਤਾਂ ਵੱਲੋਂ, ਲੱਖ ਦੀਆਂ ਵੱਲੋਂ ਦਸਤਾਰ ਮਾਰਚ ਕੱਢਿਆ ਹੋਇਆ ਆ। ਇਹ ਦਸਤਾਰ ਜਿਹੜੀ ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਨੂੰ ਸਿੱਖਾਂ ਨੂੰ ਬਖਸ਼ੀ ਸੀਗੀ। ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਦਸਤਾਰ ਮਾਰਚ ਕੱਢਿਆ ਜਾਏਗਾ।
ਵਿਦੇਸ਼ਾਂ ਦੇ ਵਿੱਚ ਮੈਂ ਇਹ ਗੱਲ ਜਦੋਂ ਮਹਾਰਾਜ ਜੀ ਦਾ ਸੀਸ ਲੈ ਕੇ ਪਹੁੰਚਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਮਹਾਰਾਜ ਨੇ ਪੁੱਛਿਆ, ਜੈਤਿਆ, ਦਿੱਲੀ ਸ਼ਹਿਰ ਦੇ ਵਿੱਚ ਕੋਈ ਸਿੱਖ ਹੀ ਨਹੀਂ ਉੱਠਿਆ ਜਿਹਨੇ ਹਾਂ ਦਾ ਨਾਮ ਮਾਰਿਆ ਹੋਵੇ, ਹਾਂ ਦਾ ਨਾਰਾ ਮਾਰਿਆ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਕੋਈ ਗੁਰਸਿੱਖ ਗਾਂਹ ਨਹੀਂ ਆਇਆ ਜਦੋਂ ਇਹ ਕਹਿਰ ਹੋਇਆ?
ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮਾਰਚ ਬਾਬਾ ਨਾਨਕਪੁਰੀ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਸੜੀ ਗੁਰਦੁਆਰਾ ਸਾਹਿਬ ਹੋ ਕੇ ਉੱਥੋਂ ਵਾਪਸ ਪਹੁੰਚੇਗਾ।
ਜੈਤਾ ਇਹ ਗੱਲ ਕਹਿੰਦਾ, ਬਾਬਾ ਜੀਵਨ ਸਿੰਘ ਮਹਾਰਾਜ ਕਹਿੰਦੇ, ਮਹਾਰਾਜ ਗੁਰਸਿੱਖ ਬੜੇ ਸੀ, ਫੌਜਾਂ ਬੜੀਆਂ ਸੀ, ਪਰ ਕਿਸੇ ਦੀ ਹਿੰਮਤ ਹੀ ਨਹੀਂ ਪਈ ਇਸ ਗੱਲ ਦੀ ਕਿ ਕੋਈ ਗਾਂਹ ਆ ਕੇ ਵੱਧ ਕੇ ਗੱਲ
ਔਰ ਇਸ ਮਾਰਚ ਦਾ ਮਤਲਬ ਜੋ ਸਿੱਖ ਨੌਜਵਾਨ ਹੈ ਉਹ
ਹੋ ਰਹੇ ਨੇ ਔਰ ਸਿੱਖੀ ਨੂੰ ਟੁੱਟ ਰਹੇ ਨੇ, ਉਹਨਾਂ ਨੂੰ ਪਗੜੀ ਦਾ ਮਹੱਤਵ ਸਮਝਾਉਣ ਬਾਰੇ ਇਹ ਮਾਰਚ ਕੱਢਣਾ ਲੋੜ ਹੈ।
ਮਹਾਰਾਜ ਜਜ਼ਬਾ ਨਹੀਂ ਸੀ ਕਿਸੇ ਵਿੱਚ। ਕਲਗੀਧਰ ਪਾਤਸ਼ਾਹ ਜੀ ਨੇ ਫਿਰ ਰੋਹ ਦੇ ਵਿੱਚ ਆ ਕੇ ਮਹਾਰਾਜ ਨੇ ਬਚਨ ਕੀਤਾ, ਜੈਤਿਆ ਇੱਕ ਐਸਾ ਪੰਥ ਸਜਾਵਾਂਗਾ
ਸੋ ਮੈਂ ਨੌਜਵਾਨਾਂ ਨੂੰ ਜਿਹੜੇ ਸਿੱਖੀ ਤੋਂ ਦੂਰ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਿੱਖੀ ਨਾਲ ਜੁੜ ਕੇ ਦਸਤਾਰ ਦੀ ਮਹੱਤਤਾ ਨੂੰ ਸਮਝਦੇ ਹੋਏ ਤੇ ਸਿੱਖਾਂ ਵਿੱਚ ਮਾਰਚ ਵਿੱਚ ਸ਼ਾਮਲ ਹੋਵੋ ਔਰ ਪਗੜੀ ਸਜਾਉਣ ਦਾ ਇੱਥੋਂ ਪ੍ਰਣ ਕਰ ਲੈਣ।
ਜਿਤੜਾ ਕੋ ਸ਼ੇਰ ਬਣਾਵਾਂਗਾ ਮੈਂ, ਐਦਾਂ ਦਾ ਪੰਥ ਖਾਲਸਾ ਇੱਕ ਸਾਜਾਂਗਾ ਜਿਹਦੀ ਵੱਖਰੀ ਪਛਾਣ ਹੋਵੇਗੀ ਜੱਗ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਰਲੇਗਾ ਨਹੀਂ ਕਿਸੇ ਦੇ ਵਿੱਚ। ਸਾਰੇ ਬੈਠੇ ਨੇ ਤੇ ਮਾਵਾਂ ਕੀ ਕਰਦੀਆਂ ਨੇ?
ਇਹ ਸਾਡੇ ਨੌਜਵਾਨਾਂ ਦਾ ਵਧੀਆ ਦਸਤਾਰ ਮਾਰਚ ਕੱਢਿਆ ਜਾ ਰਿਹਾ, ਖਾਲਸਾ ਦਸਤਾਰ ਮਾਰਚ, ਕਿਉਂਕਿ ਸਿੱਖ ਦਾ ਬਾਣਾ ਇਹ ਆ, ਦਸਤਾਰ ਪਹਿਲਾਂ ਹੁੰਦੀ ਹੈ।
ਆਸੇ ਪਾਸੇ ਝਾਕਦੀਆਂ ਨੇ ਕਿ ਸਾਡੇ ਚਾਰ ਸਾਹਿਬਜ਼ਾਦੇ ਵੀ ਉਹ ਤਾਂ ਲੱਭਦੇ ਨਹੀਂ, ਹਾਰ ਕੇ ਪੁੱਛ ਹੀ ਲਿਆ, ਮਹਾਰਾਜ ਜੀ ਆਪਣੇ ਸਾਹਿਬਜ਼ਾਦੇ ਕਿੱਥੇ ਨੇ?
ਤੇ ਜਿਹੜਾ ਇਹਨਾਂ ਦੇ ਸਲੋਗਨ ਆ ਕਿ ਸਾਡਾ ਪਾਪ ਦਸਤਾਰ ਧਰਮ ਪਹਿਰਾ ਪੰਜਾਬ, ਬਹੁਤ ਵਧੀਆ ਗੱਲ ਹੈ।
ਮਹਾਰਾਜ ਕਹਿੰਦੇ ਆਹ ਵੇਖੋ ਬੈਠੇ ਸਾਹਿਬਜ਼ਾਦੇ, ਆਪ ਜੀ ਨੇ ਆ ਪੁੱਤਰ ਬੈਠੇ ਨੇ।
ਸੋ ਸਾਨੂੰ ਨੌਜਵਾਨਾਂ ਨੂੰ ਇਸ ਤੋਂ ਪ੍ਰੇਰਨਾ ਮਿਲੇਗੀ ਕਿ ਅਸੀਂ ਦਸਤਾਰਾਂ ਸਜਾਇਆ ਕਰੀਏ ਤੇ ਅਸੀਂ ਜਿਹੜਾ ਗੁਰੂ ਦੇ ਨਾਲ ਬਾਣੇ ਨਾਲ ਜੁੜੀਏ।
ਨਹੀਂ ਮਹਾਰਾਜ ਜੀ ਆਪਣੇ ਕਿੱਥੇ ਨੇ? ਆਪਣੇ ਮਹਾਰਾਜ ਕਹਿੰਦੇ ਆਪਣੇ ਹੀ ਹੈ, ਆਪਣੇ ਹੀ ਨੇ।
ਇਹਦੇ ਇੱਕ ਯੂਨੀਫਾਰਮ ਹੈ, ਜੇ ਅਸੀਂ ਉਸ ਯੂਨੀਫਾਰਮ ਨੂੰ ਨਾ ਕਹੀਏ, ਕਿਉਂਕਿ ਖਾਲਸਾ ਫੌਜ ਹੈ, ਫੌਜ ਦੀ ਦਸਤਾਰ ਜਿਹੜੀ ਆ ਉਹ ਵੀ ਸਾਰਿਆਂ ਦੀ ਹੋਣੀ ਚਾਹੀਦੀ ਹੈ, ਉਹਦਾ ਇੱਕੋ ਜਿਹੀ ਹੋਣੀ ਚਾਹੀਦੀ ਹੈ, ਕਿਉਂਕਿ ਫੌਜ ਦਾ ਕਾਰਨ ਹੁੰਦਾ ਕਿ ਇੱਕ ਉਹਦਾ ਡਿਸਪਲਿਨ ਹੁੰਦਾ ਕਿ ਅਸੀਂ ਇੱਕ ਵਰਦੀ ਦੇ ਵਿੱਚ ਰਹੀਏ।
ਨਹੀਂ ਮਹਾਰਾਜ ਜੀ ਆਪਣੇ ਅਜੀਤ ਤੇ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ। ਮਹਾਰਾਜ ਕੀ ਕਹਿੰਦੇ ਨੇ? ਜਿਨ ਪੁੱਤਰਨ ਕੇ ਸੀਸ ਵਾਰ ਦੀਏ ਸੁੱਟ ਜਾਣ।
ਉਹ ਦਸਤਾਰ ਬੰਨ੍ਹਣੀ ਜਿਹੜੀ ਹੈ ਖਾਲਸੇ ਲਈ ਬਹੁਤ ਜ਼ਰੂਰੀ ਹੈ।
ਮਹਾਰਾਜ ਕਹਿੰਦੇ ਇਹਨਾਂ ਪੁੱਤਰਾਂ ਦੇ ਵਾਸਤੇ ਵੀ ਵਾਸਤੇ ਕਹਿੰਦੇ ਮੈਂ ਆਪਣੇ ਪੁੱਤਰ ਕੁਰਬਾਨ ਕਰ ਦਿਆਂ।
ਤੇ ਇਹ ਬਾਣੀ ਵੀ ਕਹਿੰਦੀ ਹੈ ਕਿ ਖਾਲਸੇ ਦੀ ਦਸਤਾਰ, ਖਾਲਸੇ ਦੀ ਰਫਤਾਰ ਤੇ ਖਾਲਸੇ ਦੀ ਗੁਫਤਾਰ ਇਹ ਬਹੁਤ ਸਾਫ਼ ਹੋਣੀ ਚਾਹੀਦੀ ਹੈ।
ਇਹਨਾਂ ਵਾਸਤੇ ਜਬ ਲਗ ਖਾਲਸਾ
ਸੋ ਇਹ ਬਹੁਤ ਵਧੀਆ ਉਪਰਾਲਾ ਸਾਡੇ ਨੌਜਵਾਨਾਂ ਦਾ ਕਿ ਅੱਜ ਜਿਹੜਾ ਧਾਰੀਵਾਲ ਦੇ ਵਿੱਚ ਖਾਲਸਾ ਦਸਤਾਰ ਮਾਰਚ ਕੱਢਿਆ ਜਾ ਰਿਹਾ, ਤੇ ਅਸੀਂ ਆਸ ਕਰਦੇ ਹਾਂ ਕਿ ਹਰ ਸਾਲ ਇੱਦਾਂ ਕਰਾਂਗੇ, ਅਸੀਂ ਤੁਹਾਨੂੰ ਪ੍ਰੇਰਨਾ ਮਿਲੇਗੀ ਸਾਡੇ ਨੌਜਵਾਨ ਬੱਚਿਆਂ ਨੂੰ ਕਿ ਉਹ ਵੀ ਦਸਤਾਰ ਜਿਹੜੀ ਬੰਨਿਆ ਕਰਨ, ਤੇ ਸਾਰਾ ਪੰਜਾਬ ਦੇ ਵਿੱਚ ਸਾਰੇ ਖਾਲਸੇ ਦੀ ਪਛਾਣ ਜਿਹੜੀ, ਪੰਜਾਬ ਦੀ ਪਛਾਣ ਜਿਹੜੀ ਹੈ ਦਸਤਾਰ ਆ।
ਸਾਡਾ ਪੁੱਤਰ ਕਿੱਧਰ ਜਾ ਰਿਹਾ? ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਪੁੱਤਰ ਵਾਸਤੇ ਲੀਕਾਂ ਦੀਆਂ ਸੰਸਾਰ ਜੰਗਾਂ ਹੋਈਆਂ ਨੇ, 4 ਜੋੜੀ ਜ਼ਮੀਨ ਵਾਸਤੇ ਕਿਸੇ ਦੀ ਜਨਾਨੀ ਛੇੜ ਤੇ ਮਹਾਭਾਰਤ ਹੋ ਗਿਆ, ਕੁਛ ਹੋ ਗਿਆ, ਵਿਆਹ ਹੋ ਗਿਆ।
ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਸਾਰੇ ਦਸਤਾਰ ਤੋਂ ਬਗੈਰ ਆ, ਇਹ ਪਤਾ ਨਹੀਂ ਲੱਗਦਾ ਕਿ ਪੰਜਾਬ ਆ ਕਿ ਅਸੀਂ ਹਰਿਆਣਾ ਵਾ ਕਿ ਜਾਂ ਯੂਪੀ ਆ।
ਪਰ ਇੱਕ ਕਲਗੀਧਰ ਪਾਤਸ਼ਾਹ ਜੀ ਨੇ ਜੇ ਜੰਗ ਲੜੀ ਹੈ, ਉਹ ਆਪਣੇ ਮੁਰੀਦਾਂ ਵਾਸਤੇ ਲੜੀ ਹੈ, ਆਪਣੇ ਮੁਰੀਦਾਂ ਨੂੰ ਸਹੀ ਸਤਿਕਾਰ ਦਿਵਾਉਣ ਵਾਸਤੇ ਲੜੀ ਹੈ, ਲੜੀ ਹੈ ਮਹਾਰਾਜ।
ਸੋ ਇਹ ਲਈ ਦਸਤਾਰ ਬੰਨ੍ਹਣੀ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਹਿੰਦੂ ਵੀ ਦੂਜੇ ਵੀ ਸਾਰੇ ਦਸਤਾਰ ਸਜਾਉਂਦੇ ਸੀ। ਸੋ ਇਹ ਖਾਲਸੇ ਦੀ ਪੰਜਾਬ ਦੀ ਨਿਸ਼ਾਨੀ ਵੀ ਦਸਤਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿਰ ਨੰਗਾ ਕਰਕੇ ਰੱਖਦੇ ਸੀ ਪਹਿਲੇ ਵੀ ਫੌਜਾਂ ਵਾਲਾ ਬਾਣਾ ਪਾਉਣ ਤੋਂ ਵੀ ਗੁਰੇਜ਼ ਕਰਦੇ ਨੇ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬਾਹਰ ਤੁਸੀਂ ਜਾਓ ਦੇਸ਼ ਵਿਦੇਸ਼, ਨਿਹੰਗ ਸਿੰਘ ਸਜੇ ਹੋਏ ਨੇ, ਗੁਰਬਾਣੀ ਦੇ ਜਾਪ ਨੇ ਸਾਡੀ ਝੋਲੀ ਦੇ ਵਿੱਚ।
ਧਾਰੀਵਾਲ ਵਿਖੇ ਦਸਤਾਰ ਮਾਰਚ ਕੱਢਿਆ ਜਿਹੜਾ ਹੈ ਕੱਢਿਆ ਜਾ ਰਿਹਾ ਹੈ। ਬੜੀ ਹੁੰਮ ਨਾਲ ਸਾਰੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ, ਗੁਰੂ ਮਹਾਰਾਜ ਸਾਰੀਆਂ
ਇਹ ਬੜੀ ਕਿਰਪਾ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ, ਇੱਕ ਸਾਨੂੰ ਵੱਖਰੀ ਪਛਾਣ ਦਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਮੈਂ ਬੇਨਤੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਤਿਗੁਰਾਂ ਦੀ ਮਹਾਨ ਦਇਆ ਕਿਰਪਾਲਤਾ ਮੇ ਰਹਿਮਤਾਂ ਹੋਈਆਂ ਨੇ, ਜਿੱਥੇ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਧਾਰੀਵਾਲ ਸ਼ਹਿਰ ਦੇ ਵਿੱਚ ਜਿੱਥੇ ਸਾਰੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਨੌਜਵਾਨ ਸਿੱਖ ਸੇਵਾ ਸੁਸਾਇਟੀਆਂ ਦੇ ਉਪਰਾਲੇ ਦੇ ਸਦਕਾ ਜਿਹੜਾ ਦਸਤਾਰ ਮਾਰਚ ਇੱਥੇ ਨੋ ਆਬਾਦੀ ਗੁਰਦੁਆਰਾ ਸਾਹਿਬ ਜਿਹੜਾ ਹੈ ਧਾਰੀਵਾਲ ਤੋਂ ਆਰੰਭਤਾ ਹੋਣ ਲੱਗੀ ਹੈ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ, ਜਿੱਥੇ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਮੁੱਖ ਰੱਖ ਕਰਕੇ ਇਹ ਮਹਾਨ ਉਪਰਾਲੇ ਗੁਰੂ ਕੀਆਂ ਸੰਗਤਾਂ ਨੇ ਕੀਤੇ ਹਨ, ਇਹ ਬਹੁਤ ਸ਼ਲਾਘਾਯੋਗ ਹਨ। ਇਹ ਸਾਨੂੰ ਜਿਹੜੇ ਗੁਰੂ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਦ ਦਾ ਜਿਹੜਾ ਇਹ ਪ੍ਰਤੀਕ ਹੈ। ਉੱਥੇ ਭਾਈ ਜਿਨ੍ਹਾਂ ਨੌਜਵਾਨਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਕਾ ਚੇਲਾ। ਸਤਿਗੁਰਾਂ ਦੀ ਰਹਿਣੀ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਹੈ ਉਹ ਜੀਵਨ ਬਸਰ ਕਰੀਏ। ਨਿਸ਼ਾਨੇ ਸਿੱਖੀ ਪੰਜ ਹਰਫ ਆਵ ਜਿੰਦਾ ਬਰਦਾਸ਼ਤ ਇਹ ਪੰਜ ਮੁਆਬ ਕੜਾਕਾਰ ਦੋ ਕੰਕ ਕਛਾ ਵਿਧਾਨ ਬਿਨਾ ਕੇਸੰਗ ਜੁਮਲਾ ਨਿਸ਼ਾਨ ਪੀਓ ਪੌਲ ਖੰਡੇ ਧਾਰ ਹੋਏ ਜਨਮ ਸੋਹਿਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਅੱਜ ਮੈਂ ਖਾਲਸਾ ਜਨਮ ਦੇ ਸਬੰਧ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਲਈ ਆਇਆ। ਜਿੱਥੇ ਮੈਂ ਸ਼ਾਮਲ ਹੋਣ ਲਿਆ, ਉੱਥੇ ਖੁਸ਼ੀ ਦੀ ਵੀ ਗੱਲ ਵਾ ਔਰ ਵਿਚਾਰ ਕਰਨ ਦੀ ਵੀ ਇੱਥੇ ਲੋੜ ਆ ਕਿ ਖਾਲਸਾ ਜਿਹੜਾ ਇਹ ਸਾਜਿਆ ਕਿੱਦਾਂ ਗਿਆ ਔਰ ਖਾਲਸੇ ਨੂੰ ਅੱਜ ਸਾਂਭ ਕੌਣ ਰਿਹਾ ਔਰ ਖਾਲਸਾ ਜਾ ਕਿੱਧਰ ਰਿਹਾ ਔਰ ਖੜਨਾ ਸਾਨੂੰ ਕਿੱਧਰ ਚਾਹੀਦਾ। ਸਭ ਤੋਂ ਪਹਿਲਾਂ ਤੇ ਖਾਲਸਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਥਾਪਿਤ ਕੀਤਾ ਔਰ ਮੈਨੂੰ ਪੂਰਨ ਭਰੋਸਾ ਕਿ ਗੁਰੂ ਦੇ ਖਾਲਸੇ ਨੂੰ ਕੋਈ ਵੀ ਇੱਧਰ ਦੀ ਉੱਧਰ ਗੱਲ ਨਹੀਂ ਕਰ ਸਕਦਾ, ਪਰ ਖਾਲਸਾ ਪੰਥ ਨੂੰ ਢਾਹ ਲੱਗ ਰਹੀ ਆ ਲਗਾਤਾਰ ਸ਼ੁਰੂ ਤੋਂ ਲੈ ਕੇ, ਲੇਕਿਨ ਇਸ ਢਾਹ ਨੂੰ ਬਚਾਉਣ ਵਾਸਤੇ ਸਾਡੇ ਸਿੱਖ ਕੌਮ ਦੇ ਵਾਰਸ ਜਿਹੜੇ ਅੱਗੇ ਆਉਣੇ ਚਾਹੀਦੇ ਆ। ਲੇਕਿਨ 1978 ਤੋਂ ਲੈ ਕੇ ਜਿਹੜਾ ਵੀ ਤੁਸੀਂ ਸਿੱਖ ਇਤਿਹਾਸ ਦੇ ਵਿੱਚ ਵੇਖੋ, ਜਦੋਂ ਵੀ ਸਿੱਖ ਕੌਮ ਦੇ ਉੱਤੇ ਹਮਲਾ ਹੋਇਆ, ਉਹਦੇ ਵਿੱਚ ਸਾਡੇ ਸਿੱਖ ਕੌਮ ਦੇ ਵਾਰਸ ਅਗਲੇ ਪਾਸੇ ਹੋਏ ਨੇ, ਉਹਨਾਂ ਦੀ ਸ਼ਮੂਲੀਅਤ ਵਿੱਚ ਹੋਈ ਆ, ਉਹਨਾਂ ਦੇ ਨਾਲ ਸਭ ਕੁਝ ਹੋਇਆ। ਔਰ ਜਿਹੜੀਆਂ ਇਹ ਜਥੇਬੰਦੀਆਂ ਜਿੱਦਾਂ ਅੱਜ ਖਾਲਸਾ ਮਾਰਚ ਕੱਢ ਰਹੇ ਆ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਔਰ ਜਿਹੜੀ ਵੀ ਕੋਈ ਖਾਲਸਾ ਪੰਥ ਦੀ ਲਹਿਰ ਦੀ ਜਾਂ ਕੋਈ ਨਗਰ ਕੀਰਤਨ ਦੀ ਜਾਂ ਕਿਸੇ ਵਿਚਾਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਦੀ ਹੈ, ਮੈਂ ਉਹਨਾਂ ਜਥੇਬੰਦੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਆਪਣੇ ਸਿੱਖ ਕੌਮ ਦੇ ਵਾਰਸਾਂ ਨੂੰ ਇਹ ਚੇਤਾਵਨੀ ਦਿੰਦਾ ਕਿ ਇਸ ਪੰਥ ਨੂੰ ਢਾਹ ਲਾਉਣਾ ਛੱਡ ਕੇ ਇਸ ਜਥੇਬੰਦੀਆਂ ਨੂੰ ਸਿੱਖ ਕੌਮ ਨੂੰ ਉੱਪਰ ਖੜਨ ਦੀ ਕੋਸ਼ਿਸ਼ ਕਰੋ। ਲੇਕਿਨ ਇਹ ਜਿਹੜੇ ਅੱਜ ਜਿਵੇਂ ਨਗਰ ਕੀਰਤਨ ਲੰਘਣਾ, ਇਹ ਇੱਕ ਸਮਾਜ ਦੇ ਵਿੱਚ, ਨਵੀਂ ਪੀੜ੍ਹੀ ਦੇ ਵਿੱਚ, ਸਿੱਖ ਕੌਮ ਦੇ ਵਿੱਚ ਇੱਕ ਵੱਖਰਾ ਪ੍ਰੋਗਰਾਮ ਜਾਂਦਾ। ਲੇਕਿਨ ਸਾਡੇ ਦੇਸ਼ ਦੀ ਰਾਜਨੀਤੀ ਤੋਂ ਲੈ ਕੇ ਸਾਡੇ ਵਿੱਚ ਸ਼ਾਮਲ ਹੋ ਕੇ ਸਿੱਖ ਕੌਮ ਨੂੰ ਢਾਹ ਲਾ ਰਹੇ ਨੇ। ਔਰ ਦਸਵੇਂ ਪਾਤਸ਼ਾਹ ਦੇ ਮੈਂ ਉਹਨਾਂ ਦੇ ਮਾਣ ਦੇ ਉੱਤੇ ਮੈਂ ਗੱਲ ਕਰਨਾ ਕਿ ਜਿੰਨੇ ਵੀ ਢਾਹ ਲਾਉਂਦੇ ਨੇ ਲਾ ਲਓ, ਲੇਕਿਨ ਸਿੱਖ ਕੌਮ ਜਿਹੜੀ ਆ ਕਦੀ ਵੀ ਖਤਮ ਨਹੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।